ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰਾਮ ਰਾਮ, ਆਦਾਬ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਤੇ ਅੱਜ ਆਪਾਂ ਗੱਲ ਕਰਦੇ ਹਾਂ ਜੀ ਜਸਵੀਰ ਸਿੰਘ, ਜਿਨ੍ਹਾਂ ਦਾ YouTube ਤੇ ਚੈਨਲ ਹੈਗਾ ਜੀ ਜਾਨ ਮਹਲ ਵੀਡੀਓ। ਸੋ ਵੀਰ ਆਪਣੇ ਰੋਪੜ ਏਰੀਏ ਦਾ ਹੈਗਾ ਜੀ, ਕਿਉਂਕਿ ਆਪਣਾ ਏਰੀਆ ਵੀ ਰੋਪੜ ਕੁਰਾਲੀ ਹੋਇਆ, ਆਪਾਂ ਵੈਸੇ ਖਰੜ ਦੇ ਕੋਲ ਰਹਿੰਦੇ ਹਾਂ ਜੀ। ਸੋ ਅੱਜ ਆਪਾਂ ਗੱਲ ਕਰਦੇ ਹਾਂ ਜੀ ਕਿ ਵੀਰ ਉੱਪਰ ਜਿਹੜੇ ਆਰੋਪ ਲੱਗੇ ਆ ਜੀ ਵੀ ਉਹਨਾਂ ਦੇ Pakistan ਨਾਲ ਲਿੰਕ ਹੈ, ਏਜੰਸੀਆਂ ਨਾਲ। ਸੋ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਤੁਸੀਂ ਵੀ ਬਹੁਤ ਸਾਰੇ ਸਬਸਕ੍ਰਾਈਬਰ ਆ ਜਿਹੜੇ ਬਾਈ ਦੀ ਵੀਡੀਓ ਦੇਖਦੇ, ਕਿਉਂਕਿ ਬਾਈ ਦੇ ਮਿਲੀਅਨ ਪਲੱਸ ਜਿਹੜੇ ਸਬਸਕ੍ਰਾਈਬਰ ਉਹ ਹੈਗੇ ਆ। ਸੋ ਤੁਸੀਂ ਕਮੈਂਟ ਦੇ ਵਿੱਚ ਆਪਣੀ ਰਾਏ ਜ਼ਰੂਰ ਦੱਸਿਓ ਵੀ ਬਾਈ ਤੇ ਜਿਹੜੇ ਲੱਗੇ ਆਰੋਪ ਆ ਵੀ ਉਹ ਬੇਗੁਨਾਹ ਹੋ ਸਕਦੇ ਆ ਜਾਂ ਨਹੀਂ। ਸੋ ਆਪਣਾ ਮਨ ਕਹਿੰਦਾ ਏ, ਕਿਉਂਕਿ ਬਾਈ ਦੇ ਕੰਟੈਂਟ ਵੀ ਵਧੀਆ ਹੁੰਦੇ ਆ, ਕਿਉਂਕਿ ਬਾਈ Pakistan ਜ਼ਰੂਰ ਗਿਆ ਜੀ, ਕਿਉਂਕਿ ਇਹ ਤੁਹਾਨੂੰ ਵੀ ਪਤਾ ਵੀਡੀਓ ਬਾਈ ਨੇ ਪਾਈਆਂ ਹੋਈਆਂ ਬਹੁਤ ਸਾਰੀਆਂ। ਸੋ Pakistan ਇਕੱਲਾ ਬਾਈ ਨਹੀਂ ਗਿਆ, ਬਹੁਤ ਸਾਰੇ Youtuber ਆ ਜਿਹੜੇ Pakistan ਨੂੰ ਜਾਂਦੇ ਆ, ਜਿਵੇਂ ਕਿ ਇੱਕ ਆਪਣਾ ਇੱਕ ਆਪਣਾ ਬਾਈ ਹੋ ਗਿਆ ਜੀ ਪੰਜਾਬੀ ਟੂਰ ਕਪਲ, ਠੀਕ ਹੈ ਜੀ, ਜੋੜਾ, ਉਹ ਵੀ ਮਤਲਬ ਜਾਂਦੇ ਆ ਜੀ Pakistan, ਆਉਂਦੇ ਜਾਂਦੇ ਰਹਿੰਦੇ ਆ। ਤੇ ਇੱਕ ਫਲੋਪ Youtuber ਆ ਵੀਰ, ਉਹ ਵੀ ਜਾਂਦਾ ਰਹਿੰਦਾ ਹੈ। ਹੋਰ ਬਹੁਤ ਸਾਰੇ Youtuber ਆ ਜਿਹੜੇ Pakistan ਜਾ ਕੇ ਬਲੌਗ ਬਣਾਉਂਦੇ ਆ, ਤੇ ਬਾਕੀ ਬਹੁਤ ਸਾਰੇ ਵਪਾਰ ਵਾਲੇ ਬੰਦੇ ਵੀ ਜਿਹੜੇ Pakistan ਆਉਂਦੇ ਜਾਂਦੇ ਰਹਿੰਦੇ ਆ। ਸੋ ਜਸਵੀਰ ਸਿੰਘ ਤੇ ਹੀ ਕਿਉਂ ਮਤਲਬ ਐਦਾਂ ਦੇ ਆਰੋਪ ਲੱਗੇ, ਠੀਕ ਹੈ ਜੀ। ਸੋ ਆਪਾਂ ਨੇ ਬਾਈ ਦੀ ਸਪੋਰਟ ਕਰਨੀ ਹੈ ਜੀ ਪੂਰੀ, ਕਿਉਂਕਿ ਆਪਾਂ ਨੇ ਤੁਸੀਂ ਵੀਡੀਓ ਦੇਖੀਆਂ ਹੋਣੀਆਂ YouTube ਤੇ ਬਹੁਤ ਸਾਰੀਆਂ, ਬਾਈ ਦੇ ਪਿੰਡ ਦੇ ਸਰਪੰਚ ਸਾਹਿਬ ਹੋ ਗਏ ਜਾਂ ਹੋਰ ਸਾਰੇ ਪਿੰਡ ਦੇ ਮੈਂਬਰ ਹੋ ਗਏ, ਸਾਰਾ ਕੋਈ ਵੀ ਇੱਕ ਬੰਦਾ ਵੀ ਬਾਈ ਨੂੰ ਮਾੜਾ ਨਹੀਂ ਕਹਿ ਰਿਹਾ ਵੀ ਮਤਲਬ ਇਹ ਬੰਦਾ ਮਾੜਾ ਏ ਜਾਂ ਇਹ ਕਰ ਸਕਦਾ। ਸਾਰੇ ਕਹਿੰਦੇ ਵੀ ਬਹੁਤ ਘੈਂਟ ਬੰਦਾ ਏ। ਆਪਾਂ ਵੀ ਬਾਈ ਦੀ ਵੀਡੀਓ ਦੇਖਦੇ ਹਾਂ ਸਾਰੇ ਜਣੇ ਇਕੱਠੇ ਹੋ ਕੇ, ਕਿਉਂਕਿ ਆਪਾਂ ਨੂੰ ਵੀ ਲੱਗਦਾ ਵੀ ਬਾਈ ਐਦਾਂ ਦਾ ਕੰਮ ਨਹੀਂ ਕਰ ਸਕਦਾ। ਸੋ ਕਮੈਂਟ ਦੇ ਵਿੱਚ ਰਾਏ ਜ਼ਰੂਰ ਦੇਣੀ ਤੁਸੀਂ ਆਪਣੀ ਵੀ ਜਸਵੀਰ ਸਿੰਘ ਤੇ ਹੀ ਕਿਉਂ ਇਹ ਜਿਹੜੇ ਆਰੋਪ ਲੱਗ ਲੱਗ ਰਹੇ ਆ ਜੀ। ਸੋ ਆਪਾਂ ਨੇ ਬਾਈ ਦੀ ਸਪੋਰਟ ਕਰਨੀ ਹੈ ਜੀ, ਠੀਕ ਹੈ ਜੀ, ਸਾਰਿਆਂ ਨੇ ਇਕੱਠੇ ਹੋ ਕੇ, ਕਿਉਂਕਿ ਕੋਈ ਵੀ ਜਿਹੜਾ Youtuber ਹੈ ਜਾਂ ਬਲੌਗਰ ਹੈ, ਠੀਕ ਹੈ ਜੀ, ਉਹ ਜਾਊਗਾ ਕਿਸੇ ਵੀ ਕੰਟਰੀ ਦੇ ਵਿੱਚ ਵੀਡੀਓ ਬਣਾਊਗਾ, ਇੱਦਾਂ ਦੀਆਂ ਮਾੜੀਆਂ ਮੋਟੀਆਂ ਮੁਸੀਬਤਾਂ ਤੁਹਾਨੂੰ ਝੱਲਣੀਆਂ ਪੈਣਗੀਆਂ। ਸੋ ਆਪਣੇ ਕਹਿੰਦੇ ਬਾਈ ਨੂੰ ਫੁੱਲ ਸਪੋਰਟ ਹੈ ਜੀ, ਜਿੱਥੇ ਬਾਈ ਦੀ ਜ਼ਰੂਰਤ ਪਾਵਾਂਗੇ ਆਪਾਂ ਜਾਵਾਂਗੇ। ਸੋ ਧੰਨਵਾਦ ਜੀ। ਸੋ ਤੁਸੀਂ ਵੀ ਬਾਈ ਦੀ ਸਪੋਰਟ ਕਰਨੀ ਹੈ ਜੀ। ਨੈਗੇਟਿਵ ਨੈਗੇਟਿਵ ਨਹੀਂ ਆਪਾਂ ਨੇ ਬਾਈ ਬਾਰੇ ਸੋਚਣਾ, ਪੋਜ਼ੀਟਿਵ ਸੋਚਣਾ, ਕਿਉਂਕਿ ਬੰਦਾ ਆਪਣੇ ਏਰੀਏ ਦਾ ਹੈ, ਆਪਣੇ ਪੰਜਾਬੀ ਭਰਾ ਹੈ, ਘੈਂਟ ਬੰਦਾ ਹੈ ਪੂਰਾ। ਸੋ ਮਿਲਦੇ ਹਾਂ ਜੀ ਫਿਰ ਹੁਣ ਆਪਾਂ ਇੱਕ ਨੈਕਸਟ ਵੀਡੀਓ 'ਚ। ਜਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੋ ਵਾਹਿਗੁਰੂ ਨੂੰ ਆਪਾਂ ਅਰਦਾਸ ਕਰਦੇ ਹਾਂ ਜੀ, ਕਿਉਂਕਿ ਬਾਈ ਤੇ ਲੱਗੇ ਹੋਏ ਸਾਰੇ ਵੀ ਜਿਹੜੇ ਆਰੋਪ ਆ ਉਹ ਝੂਠੇ ਨਿਕਲ ਜਾਣ, ਠੀਕ ਹੈ ਜੀ। ਕਿਉਂਕਿ ਜੇ ਮੰਨ ਲਓ ਬਾਈ ਤੇ ਆਰੋਪ ਸੱਚੇ ਹੁੰਦੇ ਆ ਤਾਂ ਆਪਣਾ ਜਿਹੜਾ ਪੰਜਾਬੀਆਂ ਦਾ ਨਾਮ ਹੈ ਉਹ ਵੀ ਕਾਫੀ ਬਦਨਾਮ ਹੋਊਗਾ, ਠੀਕ ਹੈ ਜੀ। ਪਰ ਇੱਦਾਂ ਦਾ ਕੰਮ ਪਰਮਾਤਮਾ ਕਰੇ ਨਾ ਹੋਵੇ। ਸੋ ਮਿਲਦੇ ਹਾਂ ਜੀ ਫਿਰ ਹੁਣ ਇੱਕ ਨੈਕਸਟ ਵੀਡੀਓ 'ਚ। ਜਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰਾਮ ਰਾਮ, ਆਦਾਬ ਜੀ।